ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਕਾਫੀ ਸਮੇਂ ਬਾਅਦ ਅੱਜ ਸਭ ਦਰਸ਼ਕਾਂ ਦੇ ਅ, ਜਿਹੜੇ ਦਰਸ਼ਨ ਫੇਰ ਕਰਾਂਗੇ, ਅ, ਕਿਉਂਕਿ ਜਿਵੇਂ ਆਪ ਸਭ ਨੂੰ ਪਤਾ ਹੀ ਹੈ, ਪਿਛਲੇ ਦੋ ਤਿੰਨ ਦਿਨ ਤੋਂ ਜਿਹੜਾ ਮੌਸਮ ਆ ਉਹ ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਬਹੁਤ ਖਰਾਬ ਜਿਹੜਾ ਚੱਲ ਰਿਹਾ, ਤੇ ਅੱਜ ਉਹੀ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਸਾਂਝੀਆਂ ਕਰਨ ਦੇ ਲਈ ਜਿਹੜਾ ਆਪਾਂ ਅੱਜ ਨਿਕਲੇ ਸੀ, ਤਰਨ ਤਾਰਨ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਆਪਾਂ ਜਾਣਾ ਸੀਗਾ, ਤੇ ਉਹਦੇ ਕੜੀ ਦੇ ਤਾਈ ਅੱਜ ਆਪਾਂ ਹਰੀਕੇ ਪੱਤਣ ਜਿਹੜਾ ਖੜੇ ਸੀਗੇ, ਇੱਥੋਂ ਦੀ ਲੰਘ ਰਹੇ ਸੀ। ਆਪਾਂ ਦੇਖਿਆ ਕਿ ਪਾਣੀ ਦਾ ਜਿਹੜਾ ਵਹਾਅ ਆ ਇੱਕ ਦੋ ਦਿਨਾਂ ਤੋਂ ਜਿਹੜਾ ਬਹੁਤ ਜ਼ਿਆਦਾ ਇੱਥੇ, ਜਿਵੇਂ ਕਿ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਤਸਵੀਰਾਂ ਦੇ ਵਿੱਚ ਆਮ ਹੀ ਲਾਈਵ ਤੁਸੀਂ ਦੇਖਦੇ ਹੋ, ਵਹਾਅ ਜਿਹੜਾ ਬਹੁਤ ਜ਼ਿਆਦਾ ਵੱਧ ਵਧਣ ਜਾ ਰਿਹਾ। ਤੇ ਅੱਜ ਦੀਆਂ ਲਾਈਵ ਤਸਵੀਰਾਂ ਮੇਰੇ ਪਿੱਛੇ, ਮੈਂ ਕੈਮਰਾਮੈਨ ਮੇਰੇ ਨਾਲ ਬਲਵਿੰਦਰ ਸਿੰਘ ਰੱਤੇਵਾਲੀਆ ਤੇ ਸਾਥੀ ਅ, ਜਗਸੀਰ ਕੈਮਰਾਮੈਨ ਉਹ ਵੀ ਨਾਲ ਆ। ਤੇ ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਜਿਹੜੀਆਂ ਹਰੀਕੇ ਪੱਤਨ ਹੈਡ ਜਿਹਨੂੰ ਬੋਲਦੇ ਆ, ਹੈਡ ਦੀਆਂ ਤੁਹਾਨੂੰ ਦੂਰੋਂ ਜ਼ੂਮ ਕਰਕੇ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਅਸੀਂ ਜਿਹੜਾ ਮੇਨ ਹਾਈਵੇ ਦੇ ਉੱਪਰ ਖੜੇ ਸੀਗੇ ਤੇ ਉੱਥੋਂ ਦੀਆਂ ਤਸਵੀਰਾਂ, ਕਿਉਂਕਿ ਅੱਜ ਸਵੇਰੇ ਜਿਹੜਾ ਪਾਣੀ ਦਾ ਵਹਾਅ ਆ ਇੱਕਦਮ ਇੱਥੇ ਵੱਧ, ਜਿਹੜਾ ਪਹਿਲਾਂ ਨਾਲੋਂ ਵੱਧ ਜਿਹੜਾ ਛੱਡਿਆ ਗਿਆ ਸੀਗਾ। ਮੇਰੇ ਪਿੱਛੇ ਦੀਆਂ ਤਸਵੀਰਾਂ 'ਚ ਵੀ ਤੁਸੀਂ ਸਾਫ਼ ਦੇਖ ਰਹੇ ਹੋਵੋਗੇ ਜਿਹੜੀ ਫਸਲ ਅ, ਦੀ ਬਰਬਾਦੀ ਆ ਪੂਰੀ, ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ, ਮੈਨੂੰ ਲੱਗਦਾ ਬਹੁਤ ਦੂਰ ਤੱਕ ਆਪਾਂ ਦੇਖਦੇ ਹਾਂ ਤਾਂ ਬਿਲਕੁਲ ਜਿਹੜਾ ਖਤਮ ਹੀ ਹੋਇਆ ਪਿਆ। ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੀਏ, ਜਿੰਨੇ ਵੀ ਸੱਜਣ ਵੀਰ ਸਾਡੇ ਨਾਲ ਜੁੜੇ ਆ, ਸਾਰੇ ਅਰਦਾਸ ਬੇਨਤੀ ਕਰੀਏ, ਕਿਉਂਕਿ ਬਹੁਤ ਹੀ ਜਿਹੜਾ ਮੁਸ਼ਕਲ ਦਾ ਦੌਰ ਆ, ਆਹ ਦਿਨ ਆਪਾਂ ਮੁਸ਼ਕਲ ਦੇ ਦੌਰ ਹੀ ਕਹਿ ਸਕਦੇ ਪੰਜਾਬ ਤੇ। ਤੇ ਇਸ ਮੁਸ਼ਕਲ ਦੀ ਘੜੀ ਚੋਂ ਜਿਹੜਾ ਵਾਹਿਗੁਰੂ ਆਪਾਂ ਨੂੰ ਜਿਹੜਾ ਕੱਢਣ ਦੀ ਇੰਨੀ ਕੁ ਜਿਹੜੀ ਹਿੰਮਤ ਬਖਸ਼ੇ, ਤੇ ਜਿੰਨਾ ਵੀ ਆ ਜਿਹੜਾ ਨੁਕਸਾਨ ਆ, ਹੁਣ ਇਹ ਤੋਂ ਪਹਿਲਾਂ ਮੈਨੂੰ ਲੱਗਦਾ ਫਸਲਬਾੜੀ ਦਾ ਹੋ ਗਿਆ, ਇਹਦੀ ਭਰਪਾਈ ਤਾਂ ਨਹੀਂ ਕਿਸੇ ਢੰਗ ਨਾਲ ਹੋ ਸਕਦੀ, ਪਰ ਜਿਹੜੀ ਸਰਕਾਰ ਆ ਅ, ਜ਼ਰੂਰ ਅ, ਜਿਹੜੀ ਕਿਸਾਨਾਂ ਦੀ ਜਿਹੜੀ ਆਰਥਿਕ ਮਦਦ ਆ ਜਿੰਨੀ ਵੀ ਹੋ ਸਕਦੀ ਹੈ ਉਹ ਜ਼ਰੂਰ ਕਰੋ, ਤੇ ਵਾਹਿਗੁਰੂ ਅੱਗੇ ਸਾਰੇ ਵੀਰ ਅਰਦਾਸ ਕਰੋ ਵੀ ਆ ਜਿਹੜਾ ਕੁਦਰਤ ਦਾ ਜਿਹੜਾ ਕਹਿਰ ਆ ਇਹਦੇ ਤੋਂ ਬਚਾਅ ਜਿਹੜਾ ਹੋ ਸਕੇ। ਧੰਨਵਾਦ ਜੀ।